ਉਹ ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਬਾਈ ਨਿਸ਼ਾਨ ਸਿੰਘ ਦਾ ਜਿਹੜਾ ਦੋਸਤੋ ਕਾਰੋਬਾਰ ਹੈਗਾ, ਖਾਸ ਤੌਰ ਤੇ ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਤੁਹਾਨੂੰ ਪਤਾ ਹੀ ਆ, ਮੋਸਟਲੀ ਇਸ ਘਰੋਂ ਆਪਾਂ ਜਿਹੜੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅੱਜ ਦੋਸਤੋ 16 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਵੀ ਤਕਰੀਬਨ 5 ਕੁ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਰਾਜ, ਹੋਰ ਠੀਕ ਠਾਕ ਸਭ ਪਰਿਵਾਰ ਜੀ?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਸ਼ੁਕਰ ਸ਼ੁਕਰ ਮਾਲਕ ਦਾ, ਚੜ੍ਹਦੀ ਕਲਾ ਜੀ।
ਹੋਰ ਸਿਹਤਾਂ ਸੁਣਾਓ?
ਹੋਰ ਵਧੀਆ, ਚੜ੍ਹਦੀਆਂ ਕਲਾ। ਹੋਰ ਆਪਣਾ ਜੋ ਰਾਜ ਫਾਰਮ ਵੇਖਣ ਵਾਲਿਆਂ ਨੂੰ ਚੈਨਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਹੈ।
ਠੀਕ। ਅੱਛਾ ਬਾਈ ਨਿਸ਼ਾਨ, ਪਿਛਲੀ ਵਾਰੀ ਆਪਾਂ ਪਸ਼ੂ ਪਾਏ ਸੀ, ਵੇਖ ਕੇ ਸਾਰੇ?
ਤੇ ਸਾਰੇ ਸੇਲ ਹੋ ਗਏ, ਸਾਰੇ ਸੇਲ ਹੋ ਗਏ।
ਠੀਕ ਆ।
ਉਹਦੇ ਚੋਂ ਇੱਕ ਗਾਂ ਮਤਲਬ ਸਾਈ ਆਈ 2000 ਰੁਪਈਆ, ਉਹ ਵੀਰ ਨਹੀਂ ਆਇਆ ਤੇ ਮਤਲਬ ਨਾ ਉਹਨੇ ਸਾਈ ਮੁੜ ਕੇ ਵਾਪਸ ਕੀਤੀ, ਨਾ ਉਹ ਗਾਂ ਹੀ ਅਜੇ ਆਪਣੇ ਕੋਲ ਹੈਗੀ ਹੈ ਜਿਹਦਾ ਵੀ 29,000 ਰੁਪਈਆ ਮੁੱਲ ਪਾਇਆ ਉਹ ਆਪਾਂ ਦਿਖਾ ਦਿੰਦੇ।
ਹੂੰ ਹੂੰ ਠੀਕ ਆ ਜੀ।
ਨਾ ਉਹ ਸਾਈ ਨੇ ਵਾਪਸ ਕਰਾਈ ਤੇ ਨਾ ਉਹ ਗਾਂ ਹੀ ਲੈ ਕੇ ਗਿਆ।
ਕੋਈ ਗੱਲਬਾਤ ਨਹੀਂ ਦੱਸੀ, ਪੁੱਛੀ?
ਕੋਈ ਉਹਦਾ ਸਿਸਟਮ ਵੀ ਕੋਈ ਸਮਝ ਲੱਗੀ ਵੀ ਜਾਂ ਤਾਂ ਪੈਸੇ ਨਹੀਂ ਬਣੇ ਜਾਂ ਕਿਸ ਤਰ੍ਹਾਂ।
ਹੂੰ
ਤੇ ਫੋਨ ਆਉਂਦੇ ਬੜੇ, ਉਹਦੇ ਨੰਬਰ ਦਾ ਆਪਾਂ ਨੂੰ ਯਾਦ ਨਹੀਂ ਰਿਹਾ ਵੀ ਕਿਹੜਾ ਨੰਬਰ ਸੀ, ਕੀ ਹਿਸਾਬ ਸੇਵ ਨਹੀਂ ਕੀਤਾ, ਇਹੋ ਗੱਲ ਵਾ।
ਹੂੰ ਹੂੰ ਉਹ ਕੋਈ ਸੇਵ ਨਹੀਂ ਕੀਤਾ, ਚਲੋ ਕੋਈ ਗੱਲ ਨਹੀਂ।
ਹਾਂ,
ਅੱਜ ਬਾਈ ਨਿਸ਼ਾਨ ਕਿੰਨੇ ਕੁ ਪਸ਼ੂ ਆਪਣੇ ਕੋਲ ਤੇ ਸੂਏ ਸਵਾਏ ਕਿੰਨੇ ਨਗ ਨੇ ਬੈੜਾਂ ਦੇ ਵਿੱਚ?
ਸਾਰੀਆਂ ਸੂਈਆਂ, ਚਾਰ ਬੱਚਿਆਂ ਵਾਲੀਆਂ ਵਾ, ਤਿੰਨ ਗਾਈਂ ਤਾਜ਼ੀਆਂ ਬਿਲਕੁਲ, ਇੱਕ 2 ਮਹੀਨੇ 1.5 ਮਹੀਨੇ ਸੂਈ, ਦੋ ਤੋਕੜਾਂ ਗਾਈ ਬਿਲਕੁਲ ਨਿਰੀਆਂ ਤੋਕੜਾਂ ਦੇ, ਇੱਕ ਤੋਕੜ ਗੱਬਣ ਮੈਂ।
ਹਾਂਜੀ, ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂ,
ਆਓ ਕਰੀਏ ਸ਼ੁਰੂਆਤ ਜੀ। ਪਹਿਲੇ ਨੰਬਰ ਤੇ ਭਾਈ ਨਿਸ਼ਾਨ ਇਹ ਆ ਗਈ ਆਪਣੇ ਕੋਲ ਗ੍ਰੇ ਕਲਰ ਦੇ ਵਿੱਚ ਵੱਛੀ ਆ, ਕ੍ਰੋਸ ਦੇਸੀ ਆ ਗਈ ਹੈ ਤੇ ਅੱਗੇ ਗਰਮ।
ਹਾਂਜੀ ਹਾਂਜੀ, ਦੇਸੀ ਦੇ ਵਿੱਚ, ਆਹ ਕ੍ਰਾਸ ਦੇਸੀ ਦੇ ਵਿੱਚ। ਇਹ 4 ਦਿਨ ਦੀ ਸੂਈ ਆ, 7 ਕਿਲੋ ਦੇ ਥੱਲੇ ਬੋਲਾ ਵਾ ਤੇ ਵੱਛੀ ਦਿੱਤੀ ਇਹਨੇ।
ਹਾਂਜੀ, ਅੱਛਾ ਜੀ। ਅੱਛਾ ਜੀ।
ਹਾਂ, 4 ਦਿਨ ਹੋ ਗਏ ਸੂਈ, ਪਹਿਲਾ ਸੂਆ।
ਅੱਛਾ, ਪਹਿਲਣੀ ਹੈ, 4 ਕੁ ਦਿਨ ਹੀ ਹੋਏ ਆ ਤੇ ਥੱਲੇ ਵੱਛੀ ਬਿਲਕੁਲ ਦੇਸੀ ਆ ਗਈ ਹੈ।
ਹਾਂ, ਪਹਿਲਾ ਪਹਿਲਾ, ਹਾਂ, 4 ਦਿਨ ਹੋ ਗਏ। ਹਾਂ, ਦੇਸੀ ਵੱਛੀ ਆ।
ਆ ਵੇਖੋ, ਠੀਕ ਆ, ਦੇਸੀ ਗਾਂ ਦੋਸਤੋ ਤੇ ਦੇਸੀ ਵੱਛੀ ਦਿੱਤੀ ਆ। ਅੱਗੇ ਦੁੱਧ ਦੀ ਫੈਟ ਵੀ ਤੁਹਾਨੂੰ ਪਤਾ ਨਾਰਮਲ ਦੇਸੀ ਵਹਿੜਾਂ ਦੀ ਕਾਫੀ ਸੋਹਣੀ ਹੁੰਦੀ ਆ ਤੇ ਗਾਂ ਗਰਮੀ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ।
ਤੇ ਠੰਡੀ ਠੰਡੀ ਸੀਲ ਵੀ ਪੂਰੀ, ਇਹ ਨਹੀਂ ਗੱਲ ਵੀ ਕੋਈ ਲੱਤ ਛੱਡ ਨਹੀਂ ਮਾਰਦੀ, ਠੰਡੀ ਸੀਲ ਪੂਰੀ।
ਆਹ
ਡਰੂ ਜ਼ਰੂਰ, ਉਹ ਤਰ੍ਹਾਂ ਕੁਛ ਨਹੀਂ ਆਉਂਦੀ।
ਆਹ ਵੇਖੋ ਜੀ।
ਹਾਂ ਬਿਲਕੁਲ, ਇਹ ਨਹੀਂ ਗੱਲ ਵੀ ਉਹ ਰੱਸੇ ਪਾ ਕੇ ਚੋਣ ਵਾਲਾ ਕੰਮ ਨਹੀਂ ਗਾ, ਬਿਲਕੁਲ ਠੰਡੀ।
ਹਾਂ, ਆਹ ਕਰੋ ਚੈੱਕ ਭਰਾਵੋ, ਜਿਵੇਂ ਮਰਜ਼ੀ ਕੋਈ ਭੈਣ ਚਵਾਈ ਕਰ ਲੇ, ਵੀਰ ਕਰ ਲੇ, ਜਵਾਕ ਥੱਲੇ ਚਵਾਈ ਕਰ ਸਕਦਾ।
ਹਾਂ, ਤੇ ਥਣ ਹਾਂ ਜਿਹੜਾ ਮਰਜ਼ੀ ਆਵੇ, ਬਿਲਕੁਲ ਠੰਡੀ ਡਰਦਾ ਜ਼ਰੂਰ, ਡੰਗਰ ਆ ਗਿਆ ਨਵਾਂ।
ਠੀਕ ਆ। ਤੇ ਭਾਈ ਨਿਸ਼ਾਨ ਵੀ ਹੁਣ 4 ਕੁ ਦਿਨ ਸੂਈ ਆ, ਬੌਲੇ ਵਿੱਚ ਹੀ ਆ, 7 ਕਿਲੋ।
ਆ 7 ਕਿਲੋ ਮਤਲਬ 2 3.5 ਹੋ ਗਏ, 3.5 ਹੋ ਗਏ।
ਠੀਕ ਆ। ਚਵਾਈ ਮਤਲਬ ਕਿ ਥਣ ਛੋਟਾ ਲੱਗਦਾ ਵੀ?
ਆ ਥਣ ਛੋਟਾ ਵਾ, ਚਵਾਈ ਥੋੜੀ ਜੀ ਨਾ ਇਹਦੀ ਅਜੇ ਵੀ ਭਲਾ ਜਿਹਾ, ਉਹ ਆਪਦੀ ਕੋਈ ਜਿਹੜਾ ਮਰਜ਼ੀ ਭੈਣ ਭਰਾ ਵੇਖ ਕੇ ਖੜੇ।
ਹਾਂਜੀ ਹਾਂਜੀ, ਅੱਛਾ ਜੀ।
ਆ
ਆਹ ਵੇਖੋ ਜੀ, ਠੀਕ ਹੈ। ਤੇ ਚਵਾਈ ਜਿਹੜੀ ਆ ਦੋਸਤੋ ਹੱਥੀਂ ਭਾਜੀ ਹੁਣੀ ਕਰਦੇ ਆ ਤੇ ਨਾਰਮਲੀ ਤੁਸੀਂ ਵੇਖ ਸਕਦੇ ਪਹਿਲਣ ਵੱਛੀ ਆ।
ਹਾਂ
ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਆਹ ਦੇਖੋ। ਤੇ ਬੌਲੇ ਦੇ ਵਿੱਚ ਭਾਜੀ ਕਿੰਨਾ ਕੁ ਹੋਣਾ ਹੈਗਾ?
7 ਕਿਲੋ।
7 ਕਿਲੋ।
ਹਾਂ ਬਿਲਕੁਲ ਬਿਲਕੁਲ ਸੀਲ ਠੰਡੀ।
ਆਹ ਕਰੋ ਚੈੱਕ ਜੀ। ਠੀਕ ਆ।
ਹੋਇਆ ਪੁੱਤ
ਸੀਲ ਠੰਡੀ ਹੈਗੀ ਆ ਦੋਸਤੋ ਵੱਛੀ। ਠੀਕ ਆ। ਤੇ ਭਲ ਹੈਗੀ ਆ ਨਾ ਤਾਜੀ ਸੂਈ ਹੋਣ ਕਰਕੇ?
ਭਾਲ ਹੈਗੀ ਆ, ਭਾਲ ਦੇ ਨਾ ਮੈਂ ਥੱਲੇ ਵੀ ਜਾਵੇ ਆ, ਧੁੰਨ ਤੇ ਵੀ ਭਾਲ ਹੈਗੀ ਆ।
ਹਾਂ, ਭਲਾ ਹੈਗਾ। ਹਾਂ,
ਹਾਂ, ਧੁੰਨ ਤੇ ਵੀ ਭਾਲ ਹੈਗੀ ਆ।
ਲਓ ਵੀ
ਬਸ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਕਰੀ ਨਹੀਂ ਤੇ।
ਲਓ ਵੀ ਦੋਸਤੋ, ਹੈ ਵੀ ਆਪ ਵੀ ਵੱਛੀ ਆਪਾਂ ਕਹਿ ਲੈਂਦੇ ਤੇ ਮਗਰ ਵੀ ਵੱਛੀ ਆ।
ਆਹ ਵੱਛੀ ਵੱਛੀ ਹੈ।
ਠੀਕ ਆ, ਤੇ ਮਗਰੇ ਵੱਛੀ ਜੋੜੀ ਆ ਪੂਰੀ। ਤੇ ਭਾਜੀ ਨਿਸ਼ਾਨ, ਕਿੰਨਾ ਕੁ ਮੁੱਲ ਡਿਮਾਂਡ ਕੀ ਹੈ?
ਮੁੱਲ ਇਹਦਾ ਭਾਵੇਂ 25 ਕਰੀਏ, 26 ਕਰੀਏ, ਇਹ 23,000 ਰੁਪਏ ਦਿਆਂਗੇ।
ਹਾਂਜੀ, 23,000 ਦੀ।
ਆਹ ਬਿਲਕੁਲ ਤੋਕੜਾਂ ਦੇ ਭਾਅ ਨਾਲ ਤੇ ਸੱਜਰ ਵੱਛੀ, ਬਿਲਕੁਲ ਵੱਛੀ ਮਗਰ।
ਅੱਛਾ ਭਾਜੀ, 4 ਡੰਗ ਹੋ ਗਿਆ ਆਪਣੇ ਸੂਈ ਨੂੰ, ਆਵੇ 4 ਦਿਨ ਹੋ ਗਏ ਆ।
ਆਹ ਹਾਂਜੀ,
ਕੋਈ 8-7 ਡੰਗ ਆਪਾਂ ਚਵਾਈ ਕਰ ਲਈ, ਕਿਵੇਂ ਦੀ ਚਵਾਈ ਲੱਗੀ ਹੈ?
ਵਧੀਆ ਲੱਗੀ ਆ। ਮਤਲਬ ਇਹ ਆ ਵੀ ਪੋਲੀ ਰੂੰ ਵਰਗੀ ਆ, ਥਣ ਜ਼ਰੂਰ ਛੋਟਾ ਵਾ।
ਠੀਕ ਹੈ,
ਅਜੇ ਥਣ ਵੀ ਮਤਲਬ ਜਿਹੜਾ ਵਾ ਨਾ ਥਣ ਛੋਟਾ ਜ਼ਰੂਰ, ਜਿਹੜੀ ਚੀਜ਼ ਦੀਦੀ ਉਹ ਵੀ ਤਾਂ ਆਪਾਂ ਕਵਾਂਗੇ ਵੀ ਚੁਆਈ ਨੂੰ ਕੋਈ ਮੁਸ਼ਕਲ ਨਹੀਂ।
ਠੀਕ ਹੈ, ਠੀਕ ਹੈ ਜੀ,
ਆਹ ਤੇ ਥਣ ਛੋਟਾ ਜੇ ਥਣ ਭਲ ਪਈ ਆ ਨਾ, ਭਲ ਦੇ ਵਿੱਚੋਂ ਕੱਢੂਗੀ ਥਣ ਤੇ ਫੇਰ ਉਹ ਤਰ੍ਹਾਂ ਠੰਡੀ ਸੀਲ ਵੇਖ ਲਓ।
ਬਿਲਕੁਲ।
ਇਹ ਨਹੀਂ ਗੱਲ ਕੋਈ।
ਲਓ ਵੀ,
ਆਹੋ ਵੀ ਇਹ ਉਹ ਨਹੀਂ ਤੇ ਦੇਸੀ ਜਿਹੜੀਆਂ ਲੱਤਾਂ ਜੜਾ ਮਾਰਦੀਆਂ ਉਹ ਕੰਮ ਨਹੀਂ ਗਾ, ਇਸ ਤਰ੍ਹਾਂ ਹੀ ਆ।
ਲਓ ਜੀ, ਲਓ ਵੀ ਦੋਸਤੋ, ਕਰੋ ਤਸੱਲੀ।
ਆਹ
ਠੀਕ ਆ, ਠੰਡੀ ਧੀਰੀ ਆ ਵੱਛੀ, ਜ਼ਰੂਰ ਖਰੀਦ ਲਿਓ ਜਿਹੜਾ।
ਹਾਂ ਬਿਲਕੁਲ ਠੰਡੀ।
ਬਾਕੀ ਹੈ ਵਾਧੇ ਬੰਦੀ ਵੀ ਨਵੇਂ ਪਹਿਲੇ ਸੂਬੇ ਸੂਈ ਆ। ਇਸ ਤੋਂ ਬਾਅਦ ਭਾਜੀ ਨਿਸ਼ਾਨ, ਅਗਲੀ ਇਸ ਵੈੜ ਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ, ਅੱਜ ਇਹਨੂੰ 5 6 ਜਾਂ 7 ਦੇ ਨਾਲੋਂ ਨਾਲ ਆ, ਵੱਛੀ ਮਗਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਦੂਜਾ ਸੂਆ ਤੇ ਛਿੱਗੀ ਮੂੰਹ, 6 ਦੰਦ, ਵੱਛੀ ਨਾੜੂ ਨਾਲ ਆ ਵੱਛੀ।
ਇਹ ਵੀ ਦੂਜਾ ਸੂਆ ਜੀ, ਇਹ ਦੂਜਾ ਸੂਆ। ਠੀਕ ਹੈ, ਮਗਰ ਬੱਚਾ ਵੱਛੀ ਆ। ਆਹ ਵੇਖੋ ਨਾੜੂ ਨਾਲ ਪੰਜਵਾਂ ਛੇਵਾਂ ਦਿਨ ਅੱਜ, ਛੇਵਾਂ ਦਿਨ ਆਹ ਜਿਹੜੀ ਫੇਸ ਕੁਆਲਿਟੀ ਆ।
ਆਹ ਛੇਵਾਂ ਦਿਨ ਹੋ ਗਿਆ। ਕਿਉਂ
ਤੇ ਕਿੰਨਾ ਕੁ ਹੁਣ ਹਾਜ਼ਰ ਆ ਜੀ ਥੱਲੇ ਦੁੱਧ?
ਇਹਦੇ ਥੱਲੇ ਹਾਜ਼ਰ ਜਿਹੜਾ 18 ਕਿਲੋ ਆ, 17 ਕਿਲੋ ਦੀ ਬਿਲਕੁਲ ਗਰੰਟੀ, ਬਿਲਕੁਲ ਬੋਲਾ ਇਸ ਵੇਲੇ ਹੈਗਾ। ਮਤਲਬ 17 ਕਿਲੋ ਬੋਲਾ ਕੋਈ ਜਿਸ ਤਰ੍ਹਾਂ ਮਰਜ਼ੀ ਆਪਣੇ ਘਰ ਚੋ ਕੇ ਲੈ ਜੇ, ਭਾਵੇਂ ਗਰੰਟੀ ਨਾਲ ਲੈ ਜੇ।
ਠੀਕ ਹੈ ਜੀ।
ਆਹ ਵੀ ਦੁੱਧ ਦਾ ਨਹੀਂ ਕੋਈ ਲਾਮਾ ਆਊਗਾ, ਅੱਗੇ ਵੀ ਆਪਾਂ ਆਪਣੀਆਂ ਗਾਈ ਗਈਆਂ, ਦੁੱਧ ਦਾ ਕੋਈ ਲਾਮਾ ਨਹੀਂ। ਤੇ ਠੰਡੀ ਸੀਲ ਇਹ ਵੀ ਬਿਲਕੁਲ ਵਧੀਆ।
ਲਓ ਵੀ ਜਿਹੜਾ ਦੋਸਤੋ, ਮੈਂ ਤੋਰਨ ਤੋਂ ਪਹਿਲਾਂ ਇੱਕ ਵਾਰੀ ਮੈਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਾਂ।
ਹਾਂ ਹਾਂ
ਆਹ ਵੇਖੋ, ਠੀਕ ਹੈ ਜੀ, ਆਹ ਕਰੋ ਤਸੱਲੀ। ਅਗਲੇ ਥਣਾਂ ਦਾ ਜਿਹੜਾ ਗੈਬ ਅੰਤਰ ਆ, ਪਿਛਲੇ ਥਣਾਂ ਦਾ ਬਿਲਕੁਲ ਪੂਰਾ ਜਿਹੜਾ ਵਿੱਚੋਂ ਗੈਬ ਅੰਤਰ ਹੈਗਾ। ਠੀਕ ਆ, ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਵੱਛੀ ਦੂਜਾ ਸੂਆ ਸੂਈ ਆ।
ਦੂਜਾ ਸੂਆ, 6 ਦੰਦ ਮੂੰਹ,
ਠੀਕ ਆ, ਮੂੰਹ ਛਿੱਗੀ ਆ ਤੇ ਦੂਜਾ ਸੂਆ, ਤੇ ਨਾਲ ਜਿਹੜਾ ਬੱਚਾ ਹੈਗਾ ਥੱਲੇ ਉਹ ਵੀ ਵੱਛੀ ਆ।
ਵੱਛੀ ਹੈ, ਬਹੁਤ ਟੌਪ ਦੀ ਹੋਊ।
ਬਿਲਕੁਲ। ਤੇ ਹੁਣ ਭਾਜੀ ਵੀ 16 ਕੁ ਦੱਸਿਆ, 16 ਕੁ ਐ ਬਿਲਕੁਲ ਤੋਲ ਕੇ ਦੇ ਦੇਣਾ।
17 ਕਿਲੋ ਬਿਲਕੁਲ ਹੈਗਾ। ਹਾਂ 18 ਕਿਲੋ ਹੀ ਹੈ ਦੁੱਧ, 17 ਆਪਾਂ ਬਿਲਕੁਲ, ਕਿਉਂ ਅੱਗੇ ਸਾਰੀਆਂ ਆਪਣੀਆਂ ਗਾਈ ਗਰੰਟੀ ਤੇ ਗਈਆਂ, ਕਿਸੇ ਨੇ ਫੋਨ ਨਹੀਂ ਕੀਤਾ ਆਪਾਂ ਨੂੰ ਜਾਂ ਤੁਹਾਨੂੰ ਰਾਜ ਵੀਰੇ ਕੀਤਾ ਹੋਵੇ ਵੀ ਭਾਈ ਇਹਦੀ ਗਾਂ ਨੇ ਦੁੱਧ ਨਹੀਂ ਕੱਢਿਆ।
ਹਾਂਜੀ ਹਾਂਜੀ, ਨਹੀਂ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਇਹ ਨਹੀਂ ਗੱਲ, ਤੇ ਠੰਡੀ ਸੀਲ ਇਹ ਵੀ ਪੂਰੀ।
ਆਹ ਵੇਖੋ ਜੀ,
ਆਹ ਕੋਈ ਮਤਲਬ ਨਹੀਂ, ਰੱਸੀ ਪਾਉਣ ਦੀ ਜ਼ਰੂਰਤ ਨਹੀਂ।
ਲਓ ਵੀ ਮੰਨ ਲਓ ਕਰੋ ਚੈੱਕ, ਠੰਡੀ ਧੀਰੀ ਵੱਛੀ ਆ ਤੇ ਬਿਲਕੁਲ 17 ਕਿਲੋ ਤੁਸੀਂ ਆਣ ਕੇ ਚਵਾਈ ਤੁਸੀਂ ਕਰਨੀ ਆ।
ਕਰ ਸਕਦੇ
ਆਹ ਵੇਖੋ, ਆਹ ਬਹਿਣੀ ਵਾਲੇ ਪਾਸੇ ਤੋਂ ਆਹ ਥਣ, ਤੇ ਥਣ ਵੀ ਤੁਸੀਂ ਵੇਖੋ ਬਿਲਕੁਲ ਮੁੱਠੀ ਵਾਲਾ ਥਣ, ਅਗਲੇ ਮਗਰਲੇ ਜਿਹੜੇ ਥਣ ਆ ਇਹ ਦੇਖ ਲਓ, ਬਿਲਕੁਲ ਮੁੱਠੀ ਵਾਲੇ ਥਣ।
ਲੋ। ਹਾਂ
ਲਓ ਜੀ ਭਾਜੀ, ਹਾਂਜੀ ਤੋਰ ਲਈਏ ਜੀ।
ਆ ਜਾ ਆ ਜਾ। ਹਾਂ ਹਾਂ।
ਬਾਕੀ ਭਾਜੀ ਚਵਾਈ ਇਹਦੀ ਬੈਸਟ ਲੱਗੀ ਵਧੀਆ।
ਬਿਲਕੁਲ, ਕੋਈ ਭੂਰ ਨਾ ਹੋਊ, ਕੋਈ ਛੱਟਾ ਨਾ ਹੋਊ ਕਿਸੇ ਵੀ ਗਾਂ ਦੇ, ਮਤਲਬ ਜਿੰਨੀਆਂ ਵੀ ਆ ਕਿਸੇ ਗਾਂ ਦੇ ਕੋਈ ਭੂਰ ਛੱਟਾ ਨਾ ਹੋਊ।
ਠੀਕ ਆ, ਠੀਕ ਆ।
ਹਾਂ, ਇਹਦੇ ਨਹੀਂ ਵੀ ਇਕੱਲੀ ਇਸੇ ਦੇ।
ਬਿਲਕੁਲ। ਤੇ ਇਹਦਾ ਭਾਜੀ ਮੁੱਲ ਕਿੰਨੀ ਕੁ ਡਿਮਾਂਡ ਫਿਰ?
ਹਾਂ, ਮੁੱਲ ਤੇ ਇਹਦਾ ਭਾਵੇਂ ਆਪਾਂ ਮਤਲਬ 58,000 ਕਰਕੇ 56,000 ਦੀ ਦਿਆਂਗੇ।
ਹਾਂਜੀ, 56 ਦੀ।
ਆਹ ਮੁੱਲ 58,000 ਆ, ਤੇ ਉਹਦੇ ਚੋਂ ਕਿਸੇ ਭੈਣ ਭਰਾ ਦਾ ਮਾਣ ਨਹੀਂ ਕਰਨਾ, ਜਿਹਨੇ 54 53 ਵੀ ਲਾਉਣਾ ਉਹ ਵੀ ਨਾ ਫੋਨ ਕਰੇ।
ਠੀਕ ਆ ਜੀ, ਠੀਕ ਹੈ ਜੀ।
ਆਹ ਵੀ ਐਵੇਂ ਜਾਣ ਕੇ ਵੀ ਉਹ ਨਹੀਂ, ਵੱਛੀ ਬਿਲਕੁਲ 20 ਲੀਟਰ ਤੇ ਜਾਊਗੀ, ਖਰੀ ਆ ਬਹੁਤ ਜ਼ਿਆਦਾ।
ਖਰੀ ਆ ਬਿਲਕੁਲ। ਲਓ ਵੀ ਭਰਾਵੋ, ਵੱਛੀ ਖਰੀ ਆ, ਦੂਜਾ ਸੂਆ, ਠੀਕ ਆ, ਤੇ ਕਪੈਸਿਟੀ ਚੰਗੀ ਥੱਲੇ ਮਿਲਕ ਦੀ। ਚਵਾਈ ਤੁਸੀਂ ਕਰਨੀ ਆ, ਬਾਈ ਨਿਸ਼ਾਨ ਨੇ ਪਹਿਲਾਂ ਵੀ ਕਾਫੀ ਪਸ਼ੂ ਵੇਚੇ ਆ, ਜਿੰਨਾ ਕੁ ਮਿਲਕ ਕਿਹਾ ਹੁੰਦਾ ਥੱਲੇ ਓਨਾ ਕੁ ਨਿਕਲਿਆ।
ਉਹਨਾਂ ਹੀ ਹੁੰਦਾ।
ਬਾਕੀ ਕਮੈਂਟ ਕਰਕੇ ਤੁਸੀਂ ਦੱਸ ਵੀ ਸਕਦੇ ਹੋ, ਕਿਉਂਕਿ ਬਹੁਤ ਵਹਿੜਾਂ ਜਿਹੜੀਆਂ ਗਈਆਂ ਅੱਗੇ ਚੰਗੀਆਂ ਨਿਕਲੀਆਂ ਨੇ, ਠੀਕ ਆ।
ਦੇਖੀ
ਇਹ ਵਹਿੜ ਜਿਹੜੀ ਆ ਵੱਡੇ ਕੱਦ ਕਾਠ ਦੇ ਵਿੱਚ HF ਦੀ ਪਿਓਰ ਵਹਿੜ ਆ।
ਪੂਰੀ ਆ ਪੂਰੀ ਬਿੱਲ।
ਤੇ ਇਹ ਵੀ ਤਾਜ਼ੀ ਸੂਈ ਹੈ ਜੀ, 20 ਕੁ ਦਿਨ ਹੋ ਗਏ।
ਇਹਨੂੰ 20 ਦਿਨ ਹੋ ਗਏ, 20 ਦਿਨਾਂ ਦੀ ਵੱਛੀ ਮਗਰ ਆ,
ਹਾਂਜੀ, ਆਹ ਦੇਖੋ।
ਇਹਦੇ ਮਗਰ ਵੀ ਵੱਛੀ ਆ। 20 ਦਿਨ ਹੋ ਚੱਲੇ, 20 ਦੇ 25 ਹੋ ਗਏ ਹੋਣਗੇ।
ਹਾਂਜੀ,
ਆਹ ਇਹ 15 ਨਹੀਂ, ਐਵੇਂ ਆਪਾਂ ਉਹ ਨਹੀਂ ਗੱਲ ਕਹਿਣੀ।
ਠੀਕ ਹੈ ਜੀ।
ਆਹ ਹਾਂ ਬਸ ਬਸ 15 ਨਹੀਂ ਮੰਨਣੇ।
20 ਤੇ 25 ਦਿਨ ਮੰਨ ਲਓ ਦੋਸਤੋ। ਤੇ ਸੂਆ ਭਾਜੀ ਦੂਜਾ ਹੀ ਹੈ,
ਦੂਸਰਾ ਤੀਜਾ ਹੋਊਗੀ, ਦੂਜਾ ਕਰਕੇ ਲਿਆਂਦੀ ਪਰ ਤੀਜਾ।
ਤੀਜਾ।
ਹਾਂ
ਆਹ ਵੇਖੋ ਜੀ।
ਬਿਲਕੁਲ ਪੂਰੀ ਅੱਛਾ ਵਧੀਆ ਟੌਪ ਵੱਡੀ।
ਭਾਜੀ ਹਾਜ਼ਰ ਕਿੰਨਾ ਹੁਣ ਦੁੱਧ?
ਇਹਦੇ ਥੱਲੇ ਹਾਜ਼ਰ 19 ਕਿਲੋ, 18 ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਕੋਈ ਲੈ ਜੇ, ਕੋਈ ਭੂਰ ਨਾ ਹੋਊ, ਕੋਈ ਛੱਟਾ ਨਾ ਹੋਊ।
19 ਕਿਲੋ ਆ। ਠੀਕ ਹੈ ਜੀ, ਠੀਕ ਹੈ ਜੀ।
ਆਹ ਵੀ ਮਤਲਬ ਕੋਈ ਭੂਰ ਨਹੀਂ ਇਹਦੇ, ਕੋਈ ਛੱਟਾ ਨਾ ਹੋਊ, ਕੋਈ ਥਣ ਨਹੀਂ ਘੱਟ ਵੱਧ, ਮਤਲਬ ਇੱਕ ਧਾਰ ਦਾ ਕਿਸੇ ਬੰਨੇ ਫਰਕ ਨਾ ਹੋਊ।
ਹਾਂਜੀ, ਠੀਕ ਆ। 19 ਕਿਲੋ ਹਾਜ਼ਰ ਆ ਜੀ।
ਹਾਂ 19 ਕਿਲੋ ਹਾਜ਼ਰ ਹੈ, 18 ਕਿਲੋ ਦੇ ਆਪਾਂ ਗਰੰਟੀ ਨਾਲ ਦਿਆਂਗੇ। ਠੰਡੀ, ਇਹਨੂੰ ਵੀ ਰੱਸੀ ਜੂੜ ਦੀ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਕਿਤੇ ਰੱਸੀ ਦੀ ਨਾ ਕਿਸੇ ਚੀਜ਼ ਦੀ।
ਆਹ ਲਓ ਜੀ।
ਆਹ ਇਹ ਕੋਈ ਇਹ ਨਹੀਂ ਵੀ ਰੱਸੀ ਪਾ ਕੇ ਜਾਂ ਕੋਈ ਕੰਮ ਨਹੀਂ।
ਲਓ ਵੀ ਦੋਸਤੋ, ਠੰਡੀ ਧੀਰੀ ਇਹ ਵੀ ਵੈੜ ਆ। ਵੀ ਵੈੜਾਂ ਤੁਹਾਨੂੰ ਜਿੰਨੀਆਂ ਮਿਲਣੀਆਂ ਇਸ ਕਿੱਲੇ ਦੇ ਉੱਪਰੋਂ ਸਾਰੇ ਪਸ਼ੂ ਚੰਗੇ ਮਿਲਣਗੇ, ਇਹ ਜਿਹੜੀ ਉਮੀਦ ਕਰਕੇ ਤੁਸੀਂ ਆਓਗੇ, ਦੂਰੋਂ ਨੇੜਿਓਂ ਆਓ, ਵੀ ਤਸੱਲੀ ਨਾਲ ਪਸ਼ੂ ਮਿਲਣਗੇ ਤੁਹਾਨੂੰ।
ਹਾਂ ਖਲੋ ਜਾ
ਆਹ ਵੇਖੋ ਥਣ ਵੇਖੋ, ਬਿਲਕੁਲ ਮੁੱਠੀ ਦਾ ਥਣ ਤੇ ਕੱਦ ਕਾਠ ਨਾਰਮਲ।
ਖਲੋ ਜਾ ਚਲੋ ਜਾ
ਆਪਾਂ ਵੱਡੀਆਂ ਜਿਹੜੀਆਂ ਵਹਿੜਾਂ ਵੇਖਦੇ, ਫਾਰਮ ਵਾਲੀਆਂ ਬੱਚੀਆਂ ਵੇਖਦੇ ਆ, ਵੱਡੀਆਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ।
ਵੱਡੀ ਪੂਰੀ ਆ, ਫਾਰਮ
ਉਹਦਾ 19 ਕੁ ਕਿਲੋ ਦੱਸਿਆ ਨਾ ਜੀ।
19 ਕਿਲੋ ਆ, 19 ਕਿਲੋ ਬਿਲਕੁਲ ਤਿਆਰ।
ਬਿਲਕੁਲ। ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ, ਤੇ ਫੁੱਲ।
ਚਵਾਈ ਵੀ ਬਹੁਤ ਜ਼ਿਆਦਾ ਲੱਗੀ, ਪੂਰੀ ਵੱਡੀ।
ਠੀਕ ਹੈ ਜੀ। ਇੱਕ ਵਾਰੀ ਭਾਜੀ ਫਿਰ ਅੱਗੋਂ ਘੁਮਾ ਲਈਏ ਮਾੜਾ ਜਿਹਾ।
ਘੁਮਾਈ ਘੁਮਾਈ ਤਰ੍ਹਾਂ ਮਰਜ਼ੀ ਭਾਵੇਂ
ਲਓ ਵੀ ਦੋਸਤੋ, ਆਹ ਕਰੋ ਚੈੱਕ, ਠੀਕ ਆ। ਕੱਲਾ ਕੱਲਾ ਥਣ ਆ, ਨਿਖੜਵੇਂ ਥਣ ਆ ਤੇ ਬਿਲਕੁਲ ਮੁੱਠੀ ਵਾਲੇ ਥਣ ਆ, ਵੀ ਕੱਲੀ ਕੋਈ ਕਹਿਣ ਦੀ ਗੱਲ ਨਹੀਂ ਵੀ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਚੱਲ ਕੇ ਆਉਣਾ ਦੋਸਤੋ, ਤੇ ਬਿਲਕੁਲ ਤਸੱਲੀ ਨਾਲ ਜਿੰਨੀ ਚੀਜ਼ ਦਿਸਦੀ ਪਈ ਆ ਉਨੀ ਆਪਾਂ ਤੁਹਾਨੂੰ ਦੱਸਾਂਗੇ।
ਮੁੱਠੀ ਲੰਮੀ ਬਸ ਬਸ
ਆਹ ਵੇਖੋ ਬੈਕ ਸਾਈਡ ਤੋਂ, ਤੇ ਫੁੱਲ ਵੱਡੀ ਵੈੜ ਆ, ਠੀਕ ਆ। ਕੱਦ ਕਾਠੀ ਫੁੱਲ ਵੱਡਾ ਤੇ ਭਾਜੀ ਨਿਸ਼ਾਨ, ਪਿਛਲੀ ਵਾਰੀ ਕੀ ਹੋਇਆ ਸੀ, ਇੱਕ ਵੀਰ ਵੱਡੀ ਵਹਿੜ ਵੇਖ ਕੇ ਆ ਗਿਆ ਸੀ ਛੋਟੀ ਵਹਿੜ ਦੇ ਭੁਲੇਖੇ, ਤੇ ਉਹ ਇੱਥੇ ਆ ਕੇ ਕਹਿੰਦਾ ਵੀ ਵਹਿੜ ਵੱਡੀ ਬਹੁਤ ਜ਼ਿਆਦਾ ਕੱਦ ਕਾਠੀ ਸੀ।
ਫੁੱਲ ਫੁੱਲ ਹਾਂਜੀ, ਕੱਦ ਕਾਠੀ ਦੀ ਆ ਉਹ ਵੈੜ ਜਿਹੜੀ ਆਵੇ ਹੈਗੀ ਆ।
ਤੇ ਅੱਛਾ ਜੀ, ਠੀਕ ਆ।
ਆਹ ਛੋਟੀ ਵੈੜ ਜਲਸੀ ਲੈ ਗਿਆ ਉਹ।
ਫਿਰ ਉਹ ਛੋਟੀ ਵਹਿੜ ਲੈ ਕੇ ਗਿਆ। ਠੀਕ ਆ ਜੀ।
ਆਹ
ਤੇ ਇਹਦਾ ਮੁੱਲ ਕਿੰਨਾ ਹੁਣ ਫਿਰ ਜੀ?
ਇਹਦਾ ਮੁੱਲ ਜਿਹੜਾ ਵਾ ਇਹਦਾ 56,000।
56,000।
ਹਾਂ
ਠੀਕ ਆ, 56,000 ਹੈ ਭਰਾਵੋ ਇਹਦਾ ਮੁੱਲ।
ਹਾਂ,
ਠੀਕ ਆ, ਤੀਜਾ ਸੂਆ। ਤੇ ਵੇਖਣ ਨੂੰ ਭਾਵੇਂ ਆਪਾਂ ਜੱਜਮੈਂਟ ਕਰੀਏ ਦੂਜੇ ਸੂਏ, ਪਰ ਜਿਹੜਾ ਕਹਿਣ ਦੀ ਗੱਲ ਹੈ ਵੀ ਜਿਹੜਾ ਓਰੀਜਨਲ ਗੱਲ ਕਰੀਏ, ਓਰੀਜਨਲ ਜਿਹੜੇ ਆ ਤੀਜੇ ਸੂਏ ਦੇ ਵਿੱਚ ਆ।
ਹਾਂ, ਜੀ
ਠੀਕ ਹੈ। ਬਾਕੀ ਥਣ ਲੇਵੇ ਦੀ ਪੂਰੀ ਸਫਾਈ ਆ ਤੇ ਐਨ ਤਸੱਲੀ ਨਾਲ ਵੇਖ ਲਓ। ਉਸ ਤੋਂ ਬਾਅਦ ਤੁਸੀਂ ਜਿਹੜੀ ਬਾਈ ਨਿਸ਼ਾਨ ਦੇ ਨੰਬਰ ਥੱਲੇ ਦਿੱਤੇ ਨੇ, ਨੰਬਰਾਂ ਦੇ ਸੰਪਰਕ ਕਰ ਸਕਦੇ ਹੋ। ਤੇ ਚਵਾਈਆਂ ਚੁਬੀਆਂ ਬਿਲਕੁਲ ਐਨ ਓਕੇ ਆ ਜੀ।
ਬਿਲਕੁਲ ਓਕੇ, ਕੋਈ ਭੂਰ ਛੱਟਾ ਨਾ ਹੋਵੇ, ਕੋਈ ਡੋਕਾ ਇੱਕ ਡੋਕਾ ਨਾ ਹੋਵੇ।
ਠੀਕ ਆ, ਠੀਕ ਆ।
ਹਾਂ,
ਇਸ ਤੋਂ ਬਾਅਦ ਭਾਈ ਨਿਸ਼ਾਨ ਇਹ ਇੱਕ ਵੈੜ ਜਿਹੜੀ ਸੀਗੀ।
ਇਹ 2 ਮਹੀਨਿਆਂ ਦੀ ਸੂਈ ਹੈ, ਵੱਛੀ ਮਗਰ ਇਹਦੇ।
ਅੱਛਾ ਜੀ,
ਆਹ ਤੇ 10 ਕਿਲੋ ਦੇ 11 ਕਿਲੋ ਦੁੱਧ ਹਾਜ਼ਰ ਹੈ।
11 ਕਿਲੋ।
ਆਹ 10 ਤੋਂ 11 ਕਿਲੋ ਹਾਜ਼ਰ ਬਿਲਕੁਲ। ਇਹਦੇ ਵੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਠੰਡੀ ਧੀਰੀ ਇਹ ਵੀ ਪੂਰੀ।
ਠੀਕ ਹੈ ਭਾਜੀ।
ਇਹਦੇ ਨਾ ਮਤਲਬ ਐਵੇਂ ਪਿਲਕਰੇ ਜਿਹੇ ਹੋਏ ਥਣਾਂ ਦੇ, ਬਿਲਕੁਲ ਸਹੀ ਆ।
ਹੂੰ
ਮਤਲਬ ਉਹ ਜ਼ਰੂਰ ਨਿਕਲੇ ਸੀ ਮਾੜੇ ਮਾੜੇ ਕੋਈ ਪਿਲਕਰੇ ਜਿਹੇ, ਹੁਣ ਬਿਲਕੁਲ ਸਹੀ ਆ।
ਹੂੰ
ਇਹ ਵੀ ਕਈਆਂ ਗਾਵਾਂ ਦੇ ਹੋਣਾ ਕੋਈ ਹੋਇਆ ਸਿਸਟਮ ਜਿਹਾ।
ਹੂੰ।
ਇਹ ਆਪਾਂ ਕਿਉਂ ਸੱਜਣ ਨੂੰ ਕਿਸੇ ਨੂੰ ਦੱਸਾਂਗੇ ਕਿ ਅਗਲਾ ਦੂਰੋਂ ਕਿਤੇ ਫੋਨ ਕਰ ਲੇ, ਕੋਈ ਗੱਲ ਨਹੀਂ ਗੀ ਬਿਲਕੁਲ।
ਬਾਕੀ ਹੁਣ ਤਾਂ ਕੋਈ ਗੱਲ ਨਹੀਂ ਹੈਗੀ।
ਹੁਣ ਇਹ ਹੁਣ ਨਹੀਂ ਕੋਈ ਮਤਲਬ ਇਹਨੂੰ ਆ ਵੇਖੋ ਵੇਖੋ ਵੀ ਕੋਈ ਗੱਲ ਹੀ ਨਹੀਂ ਗੀ ਇਹੋ ਜਿਹਾ ਹੁਣ ਨਹੀਂ ਕੋਈ ਮਤਲਬ, ਪਹਿਲਾਂ ਹੋਏ ਜ਼ਰੂਰ ਸੀ।
ਹਾਂ ਹਾਂ, ਠੀਕ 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 ਠੀਕ,
ਆਹੋ ਆਵੇ ਆਵੇ ਨਾ। ਆਹੋ, ਕਿਉਂ ਕਿਸੇ ਨੇ ਦੂਰੋਂ ਫੋਨ ਕਰਕੇ ਅਗਲਾ ਮੰਗਾ ਲੇ, ਫਿਰ ਕਵੇ ਲਾਮਾ ਦਵੇ, ਉਹ ਗੱਲ ਗਲਤ ਹੈ।
ਬਿਲਕੁਲ।
ਹਾਂ, ਵੱਛੀ ਆ, ਵੱਛੀ ਹੈਗੀ, 2 ਮਹੀਨੇ ਵੱਛੀ ਵਿਖਾ ਦੇ
ਮਗਰ ਇਹਦੇ ਵੱਛੀ ਸੀ, ਇਹ ਵੱਛੀ ਹੈ, 2 ਮਹੀਨੇ ਦੀ ਵੱਛੀ ਹੈ। ਉਹ ਆਪਾਂ ਦਿਖਾ ਦਾਂਗੇ ਬੱਚਿਆਂ ਨਾਲ ਦੀ। ਤੋਰ ਲਈਏ ਜੀ। ਹਾਈਟ ਜਿਹੜੀ ਹੈ, ਕੱਦ ਕਾਠੀ ਜਿਹੜੀ ਦੋਸਤੋ ਤੁਸੀਂ ਨਾਰਮਲ ਦੇਖ ਸਕਦੇ ਹੋ ਫਾਰਮ ਵਾਲੀਆਂ ਵੱਛੀਆਂ ਜਾਂ ਵਹਿੜਾਂ ਦੀ, ਜਿੱਦਾਂ ਵਹਿੜਾਂ ਹੁੰਦੀਆਂ ਨੇ ਉਹੋ ਜਿਹੀ ਜਿਹੜੀ ਹਾਈਟ ਹੈਗੀ ਆ।
ਵੱਡੀ ਆ।
ਠੀਕ ਆ। ਬਾਕੀ ਤੋਰਾ ਜਿਹੜਾ ਕਿ ਪੱਕੀ ਥਾਂ ਕਰਕੇ ਜਾਂ ਵੈਸੇ ਥੋੜ੍ਹਾ ਇੰਨਾ ਸਲੋ ਤੁਰਦੀ?
ਪੱਕੀ ਨਾ ਕਰਕੇ ਕਰਦੀ ਉਹਨਾਂ ਲੱਤਾਂ ਇਹ ਹੈ ਵੀ ਖੁੰਬ ਵਾਲੀਆਂ, ਲੱਤਾਂ ਖੁੰਬ ਵਾਲੀਆਂ ਦੀਆਂ ਜਿਹੜੀਆਂ ਟੇਢੀਆਂ ਲੱਤਾਂ ਨੇ ਉਹ ਆ ਲੱਤਾਂ।
ਹਾਂ ਹਾਂ, ਠੀਕ ਹੈ ਜੀ।
ਤੇ ਰਾਜਵੀਰ ਹੈ ਵੀ ਇਹ ਬਿਲਕੁਲ ਮਤਲਬ ਭਾਣਾ ਹੀ ਆ, ਕੋਈ ਇਹਦੀ ਕੋਈ ਮਹਿੰਗੀ ਨਹੀਂ।
ਹਾਂ, ਤਾਂ ਦੁੱਧ ਭਾਜੀ ਕਿੰਨਾ ਹਾਜ਼ਰ ਸੀ?
10 ਕਿਲੋ, ਹਾਂ 10 ਕਿਲੋ ਕੋ ਭਾਵੇਂ ਧਾਰ ਨਾ ਮਾਰੇ।
10 ਕਿਲੋ। ਲਓ ਵੀ ਦੋਸਤੋ, 10 ਕਿਲੋ ਦੁੱਧ ਆ ਤੇ 2 ਮਹੀਨੇ ਦੀ ਸੂਈ ਆ। ਠੀਕ ਆ। ਤੇ ਮਗਰ ਵੱਛੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਮਗਰ ਵੱਛੀ ਆ, ਫੀਮੇਲ ਕਾਫ ਆ ਇਹਦੇ ਥੱਲੇ। ਹਾਂਜੀ, ਤੋਰੀਏ ਭਾਜੀ।
ਲਓ
ਸੋ ਦੋਸਤੋ ਵੱਛੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ।
ਆਹ ਜੀ ਵੱਛੀ ਇਹਦੀ 2 ਮਹੀਨੇ ਦਾ ਸੂਆ ਹੈਗਾ ਵਾ।
ਠੀਕ ਆ, 2 ਮਹੀਨੇ ਦਾ ਸੂਆ ਹੈਗਾ ਉੱਚਾ ਤੇ 10 ਕਿਲੋ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ, ਤੇ ਵੱਛੀ ਮਗਰ ਹੈਗੀ ਆ। ਠੀਕ ਆ। ਤੇ ਵੈੜ ਤੁਹਾਨੂੰ ਪ੍ਰੋਪਰ ਦਿਖਾਤੀ ਆ। ਬਾਕੀ ਰੇਟ ਭਾਅ ਪੜਦਾ ਆਪਾਂ ਪੁੱਛ ਲੈਂਦੇ ਹਾਂ। ਆਜੋ।
ਅੱਛਾ ਭਾਜੀ, ਕੀ ਇਹਦਾ ਮੁੱਲ ਲੈਣ ਦੇਣ ਕੀ ਹੈ ਜੀ?
ਮੁੱਲ ਆਪਾਂ 33 ਕਰੀਏ, 34 ਕਰੀਏ, ਇਹ ਆਪਾਂ ਮਤਲਬ 29,000 ਦੀ ਪਿਛਲੀ ਵਾਰ ਪਾਈ, 29 ਦੀ ਦੇ ਦਿਆਂਗੇ।
ਹਾਂਜੀ। 29 ਦੀ ਦੇ ਲੈ ਵਾਲੀ ਗੱਲ ਹੀ ਆ।
ਆਹ ਦੇ ਲੈ ਵਾਲੀ ਗੱਲ।
ਠੀਕ ਹੈ ਭਾਜੀ।
ਆ ਤੇ ਉਧਰ ਚਲੋ ਵੀਰ ਨੇ ਉਹਨੇ ਸਾਈ ਕੀਤੀ ਸਭ ਕੁਝ, ਮੁੜ ਕੇ ਪਰ ਇਹ ਵੀ ਇਹ ਵੱਡੀ ਸੀ ਤੇ ਉਹ ਮੁੜ ਕੇ ਜਲਸੀ ਲੈ ਗਿਆ ਛੋਟੀ। ਜਲਸੀ ਵੈੜ ਆਈ ਸੀ ਆਪਣੇ ਕੋਲ, ਵੀਡੀਓ 'ਚ ਨਹੀਂ ਪਾਈ, ਉਸ ਤਰ੍ਹਾਂ ਹੀ ਉਹ ਲੈ ਗਿਆ ਤੇ ਇਹ ਮੁੜ ਕੇ ਛੱਡ ਗਿਆ, ਕਹਿੰਦਾ ਵੀ ਮੈਨੂੰ ਇਹ ਵੱਡੀ ਹੈ, ਮੈਥੋਂ ਸਾਂਭਣੀ ਨਹੀਂ। ਆਹ ਗੱਲ ਹੋਈ
ਬਿਲਕੁਲ ਜੀ ਬਿਲਕੁਲ।
ਉਸ ਤਰ੍ਹਾਂ ਕੋਈ ਦਾਮ ਪ੍ਰੋਬਲਮ ਨਹੀਂ।
ਠੀਕ ਹੈ ਜੀ। ਲਓ ਵੀ ਭਰਾਵੋ, ਆਹ ਕਰੋ ਥਣ ਥੁਣ ਦਾ ਬਿਲਕੁਲ ਸਾਈਜ਼ ਚੈੱਕ। ਆਹ ਦੇਖੋ ਜੀ, ਠੀਕ ਆ। ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ ਬੈਠ ਨੂੰ।
ਨਾ
ਬਾਕੀ ਮੁੱਲ ਵੀ ਬਿਲਕੁਲ ਜਾਇਜ਼ ਆ, ਵਾਜਬ ਜਿਹਾ ਰੇਟ ਆ। ਠੀਕ ਆ। ਤੇ ਭਾਜੀ ਨਿਸ਼ਾਨ ਅਗਲੀ ਬੈਠ ਕਰੀਏ ਹਾਜ਼ਰ।
ਇਹ ਤੋਕੜ ਆ, 5 ਕਿਲੋ ਦੋਵਾਂ ਵੇਲਿਆਂ ਦਾ ਦੁੱਧ ਜਿਹੜਾ ਪੱਕਾ ਬਿਲਕੁਲ।
ਤੋਕੜ ਆ ਗਈ।
ਆ ਤੇ ਮਤਲਬ ਗਾਂ ਬਣੀ ਨਹੀਂ ਗੀ, ਨਿਰੀ ਤੋਕੜਿਆ, ਆਪਾਂ ਗੱਭਣ ਨਹੀਂ ਇਹਨੂੰ ਕਹਿ ਸਕਦੇ ਵੀ ਉਹ ਤੇ ਕੋਈ ਜਿੱਥੋਂ ਆਪਾਂ ਲਿਆਂਦੀ ਉਹਦਾ ਟੀਕਾ ਭਰਿਆ ਪਾ, ਉਹ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ।
ਅੱਛਾ ਜੀ। ਹਾਂ, ਆਹ ਖਾਲੀ ਕਹਿ ਕੇ ਆਪਾਂ ਦੇਣੀ।
ਆ ਖਾਲੀ ਕਹਿ ਕੇ ਬਿਲਕੁਲ 5 ਕਿਲੋ ਦੋਵਾਂ ਵੇਲੇ ਇਸ ਤਰ੍ਹਾਂ ਹੀ ਦੁੱਧ ਆ।
ਤੇ ਸੂਆ ਤੀਜਾ।
ਸੂਆ ਤੀਜਾ, ਆ ਦੂਜਾ ਵੀ ਵਿਕਦੀ ਪਰ ਤੀਜਾ ਲਾਓਗੇ।
ਠੀਕ ਆ। ਤੇ 5 ਕਿਲੋ ਦੋਨੋਂ ਟਾਈਮ ਮਿਲਦੀ ਆ, ਦੋਨੋਂ ਟਾਈਮ ਭਰਾਵੋ ਮਿਲਦੀ ਆ।
ਦੋ ਟਾਈਮਾਂ ਦਾ, ਦੋਵੇਂ ਟਾਈਮਾਂ ਬਿਲਕੁਲ ਦੋਵੇਂ ਟਾਈਮ ਮਿਲਦੀ ਹੈ ਰੰਗ ਦੇ ਵਿੱਚ।
ਤੇ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਹੈ ਜੀ। ਤੇ ਦੋਨੋਂ ਟਾਈਮ ਮਿਲਦੀ ਆ। ਤੇ ਥਣ ਲੇਵਾ ਤੁਸੀਂ ਵੇਖ ਲਓ, ਠੀਕ ਹੈ ਜੀ।
ਰੋਜ਼
ਥਣ ਬਿਲਕੁਲ ਸਾਹੀਵਾਲ ਬੈੜ ਦਾ ਦੱਸਣ ਦੀ ਲੋੜ ਨਹੀਂ ਪੈਂਦੀ, ਮੋਟਾ ਗੁੱਲ ਥਣ ਆ।
ਹਾਂ
ਤੇ ਚਵਾਈ ਜਿਹੜੀ ਆ 5 ਕਿਲੋ ਆ, ਠੀਕ ਆ।
5 ਕਿਲੋ ਆ
ਤੇ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ। ਬਾਕੀ ਟੀਕਾ AI ਹੋਈ ਨੂੰ ਦੇਣ ਹੋਏ ਆ, ਪਰ ਆਪਾਂ ਚਲੋ ਖਾਲੀ ਕਹਿ ਕੇ ਸੇਲ ਕਰਨੀ ਆ।
ਜਦੋਂ ਮਰਜ਼ੀ। ਹਾਂ ਖਾਲੀ ਖਾਲੀ ਬਿਲਕੁਲ ਆਪਾਂ ਖਾਲੀ ਕਹਿ ਕਰਾਂਗੇ।
ਸੀ ਹਨੇ ਭਾਜੀ, ਖਾਲੀ ਕਹਿ ਕੇ ਹੀ ਹੈ ਨਾ। ਆਹ ਦੇਖੋ ਜੀ, ਠੀਕ ਆ। ਬਾਕੀ ਇੱਕੋ ਰੰਗ ਆ ਦੋਸਤੋ, ਬਲੈਕ ਕਾਲੇ ਰੰਗ, ਠੀਕ, ਇੱਕੋ ਰੰਗ ਦੇ ਵਿੱਚ ਵਹਿੜ ਆ।
ਹਾਂ ਬਿਲਕੁਲ ਇੱਕੋ ਰੰਗ, ਇੱਕੋ ਰੰਗ
ਤੇ ਆਹ ਵੇਖੋ ਜੀ, ਬਿਲਕੁਲ ਝਾਲਰ ਝੁੱਲਰ ਵੇਖੋ ਤੁਸੀਂ ਪੂਰੀ। ਤੇ ਆਹ ਵੇਖੋ ਜੀ, ਸਾਹੀਵਾਲ ਦੇ ਵਿੱਚ ਆ।
ਸਾਹੀਵਾਲ ਦੇ ਵਿੱਚ ਰੱਸੀ ਪਾਉਣੀ ਪੈਂਦੀ, ਰੱਸੀ ਪਾ ਕੇ ਇਹ ਨਹੀਂ ਲੱਤ ਨਹੀਂ ਮਾਰਦੀ, ਭਾਵੇਂ ਕੋਈ ਜਨਾਨੀ ਚੋਲੇ ਬੰਦਾ ਚੋਲੇ।
ਠੀਕ ਹੈ ਜੀ।
ਹਾਂ ਨਹੀਂ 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 ਕੋਈ ਨਹੀਂ, ਠੰਡੀ ਠੰਡੀ ਬਿਲਕੁਲ, ਜੂੜ ਪਾ ਕੇ ਬਿਲਕੁਲ।
ਕੋਈ ਗਰਮ ਗੁਰਮ ਨਹੀਂ ਹੋ ਗੱਲਬਾਤ, ਇਹ ਠੰਡੀ ਆ।
ਥਣ ਵੀ ਚਾਰ ਇੱਕੋ ਜਿਹੇ ਬਰੋਬਰ ਹੈ ਇਹਦੇ।
ਠੀਕ ਹੈ ਭਾਜੀ, ਤੋਰ ਲਈਏ ਜੀ। ਹਾਂ, ਲਓ ਵੀ ਭਰਾਵੋ, ਇਹ ਬਿਲਕੁਲ ਤੋਕੜ ਵੈੜ ਆ, ਠੀਕ ਆ।
ਹਾਂ
ਤੇ ਬੇਸ਼ੱਕ ਜਿਹੜਾ ਤੁਸੀਂ ਲੈ ਕੇ ਜਾਣੀ ਤੋਕੜ ਸਮਝ ਕੇ ਲੈ ਜਾਣੀ ਆ। ਤੇ ਗੱਭਣ ਲਈ ਬੇਸ਼ੱਕ AI ਹੋਈ ਹੋਵੇ, ਅੱਗੇ ਕਿਸਮਤ ਆ ਕਿਸੇ ਵੀਰ ਦੀ, ਠੀਕ ਆ।
ਕਿਸਮਤ ਕਿਸਮਤ ਦਾ ਉਹ ਆਪਾਂ ਗਰੰਟੀ ਨਹੀਂ ਦਿੰਦੇ।
ਜਦੋਂ ਕੋਈ ਬਿਲਕੁਲ ਕਿਉਂਕਿ ਭਾਜੀ ਮਹੀਨਾ ਖੰਡ ਜਾਂ 20 ਦਿਨ ਹੋਏ ਹੋਣ ਤੇ।
ਹਾਂ ਬਸ ਬਸ ਕਈ ਭਾਜੀ ਕਹਿ ਦਿੰਦੇ ਆ ਵੀ ਇਹਨੂੰ ਟੀਕਾ ਮਹੀਨਾ ਹੋ ਗਿਆ ਭਰਾਏ ਨੂੰ, ਮੁੜ ਕੇ ਨਿਕਲੇ ਨਾ, ਫਿਰ ਉਹਦੇ 'ਚ ਕੰਮ ਬਹੁਤ ਗਲਤ ਆ, ਬੰਦਾ ਚੰਗਾ ਨਹੀਂ ਲੱਗਦਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਹ ਮੁੱਲ ਇਹਦਾ ਆਪਾਂ 13,000 ਉਤਰਾ ਤੇ 11,000 ਦੀ ਦਿਆਂਗੇ।
ਤੇ ਮੁੱਲ ਜੀ ਕਿੰਨਾ ਕੁ ਲਿਆ ਜੀ? ਹਾਂਜੀ, 11,000 ਦੀ,
ਆਹ ਬਸ ਵੀ 2000 ਰੁਪਏ ਆਪਾਂ ਲੈਸ ਕਰਕੇ ਤੇ 11,000 ਦੀ ਦਿਆਂਗੇ। ਹਾਂ ਤੇ 5 ਕਿਲੋ ਦੁੱਧ ਪੱਕਾ, ਭਾਵੇਂ ਕੋਈ ਚੋਵੇ ਜਾਂ ਨਾ ਚੋਵੇ।
11,000, ਠੀਕ ਹੈ ਜੀ। ਠੀਕ ਹੈ ਭਾਜੀ।
ਆਹ
ਲਓ ਵੀ ਦੋਸਤੋ, 5 ਕਿਲੋ ਦੁੱਧ ਆ ਤੇ ਮਿਲਦੀ ਵੀ ਦੋਨੋਂ ਟਾਈਮ ਆ, ਦੋਨੋਂ ਟਾਈਮ ਆ।
ਦੋਨੋਂ ਦੋਨੋਂ ਦੋਨੋਂ
ਅੱਗੇ ਸੇਵਾ ਤੁਹਾਡੀ ਆ, ਕਿਉਂਕਿ ਪਸ਼ੂ ਜਿਹੜਾ ਟੁੱਟਦਾ ਨਹੀਂ ਹੁੰਦਾ, ਜਾਂ ਸੇਵਾ ਚੰਗੀ ਕਰ ਲਓਗੇ ਵੀ ਹੋ ਸਕਦਾ 5 ਦਾ 6 ਵੀ ਕਰ ਦੇ, ਠੀਕ ਆ।
ਲੈ ਆਹ ਘਰ ਦੀ
ਤੇ ਵੰਡੇ ਦੇ ਨਾਲ ਹੀ ਆ ਸਾਰਾ ਕੁਝ। ਇਸ ਤੋਂ ਬਾਅਦ ਭਾਜੀ ਇਹ ਵੈੜ ਤੋਕੜੀ ਆ ਗਈ।
ਇਹ ਵੀ ਤੋਕੜ 9 ਕਿਲੋ ਦੁੱਧ ਤੇ ਇਹਦੀ ਗਾਰੰਟੀ ਇਹਦੀ ਵੀ ਕੋਈ ਨਹੀਂ ਵੀ ਗਾਂ ਕਿਤੇ ਸੌਰੀ ਹੋਵੇ ਜਾਂ ਨਾ ਸੌਰੀ ਹੋਵੇ, ਬੱਚਾ ਮਰਿਆ ਦਾ। 9 ਕਿਲੋ ਬਿਲਕੁਲ ਦੋਵੇਂ ਵੇਲੇ ਦੁੱਧ।
ਬੱਚਾ ਮਰਿਆ। ਵੈੜ ਪੂਰੀ ਭਲੀ ਭਲਾਈ, ਭਲੀ ਭਲਾਈ ਪੂਰੀ ਹੈ।
ਪੂਰੀ ਭਰੀ ਆ। ਹਾਂ, ਤੇ ਜਿੱਦਣ ਤੇ ਇਹਨੂੰ ਜੋ ਇਹ ਜਨਾਨੀ ਦੇ ਉਦੋਂ ਅੱਧਾ ਕਿਲੋ ਦੁੱਧ ਜ਼ਿਆਦਾ, ਜਿੱਦਣ ਬੰਦਾ ਚੋਵੇ ਉਦੋਂ ਅੱਧਾ ਕਿਲੋ ਘੱਟ।
ਹਾਂ ਹਾਂ
ਇਹ ਆਈ ਜਨਾਨੀ ਕੋਲ, ਉਹਦੇ ਮਤਲਬ ਜਿਸ ਤਰ੍ਹਾਂ ਹੱਥ ਤੇ ਲੱਗੀ ਹੁੰਦੀ ਹੈ, ਜਿੱਦਣ ਤੇ ਜਹੇਦਾਰ ਨਹੀਂ ਚਾਹੁੰਦੀ ਅੱਧਾ ਕਿਲੋ ਇਹਨੇ ਵੱਧ ਦੇਣਾ, ਉਦੋਂ 4.5 5 ਹੀ ਦੇ ਦੇਣਾ, ਤੇ ਜਿੱਦਣ ਬੰਦਾ ਚਾਹੁੰਦਾ ਤਾਂ 4 ਕਿਲੋ ਦਿੰਦੀ।
ਹੂੰ ਹੂੰ ਜੀ। ਹੂੰ ਵਾਹ ਜੀ ਵਾਹ।
ਹਾਂ, ਬਹੁਤ ਬਹੁਤ ਵਧੀਆ।
ਫੇ ਮੂੰਹ ਮੱਥਾ ਫੇਸ ਕੁਆਲਿਟੀ।
ਇਹ ਵੀ ਠੰਡੀ ਦੀ।
ਦੂਜਾ ਕਿ ਤੀਜਾ ਸੂਆ? ਦੂਜਾ ਜੀ, ਦੂਜਾ ਸੂਆ।
ਦੂਜਾ ਸੂਆ। ਹਾਂ,
ਆਹ ਲਓ ਭਰਾਵੋ, ਤੇ 9 ਕਿਲੋ ਹਾਜ਼ਰ ਆ, ਠੀਕ ਆ, 9 ਕਿਲੋ ਹਾਜ਼ਰ ਆ ਤੇ ਪੂਰੇ ਜ਼ੋਰ ਦੇ ਵਿੱਚ ਵੱਡੀ ਵੈੜ ਆ, ਠੀਕ ਆ, ਹੈ HF ਤੇ ਵੱਡੀ ਵੈੜ ਆ, ਪੂਰੀ ਜਾਨ ਦੇ ਵਿੱਚ ਆ।
9 ਕਿਲੋ ਹਾਜ਼ਰ, ਬਿਲਕੁਲ ਠੰਡਾ ਕਰਕੇ ਦਾ। ਪੂਰੀ ਪੂਰੀ ਵੱਡੀ, ਪੂਰੀ ਵੱਡੀ ਵੈੜ। ਚਲੋ ਪੁੱਤ। ਹਾਂ,
ਵੇਖੋ ਸਕਰੀਨ ਦੇ ਵਿੱਚ ਪੂਰੀ ਨਹੀਂ ਆਉਂਦੀ ਪਈ।
ਨਹੀਂ ਆਉਂਦੀ।
ਆਹ ਵੇਖੋ ਭਰਾਵੋ, ਠੰਡੀ ਪੂਰੀ ਆ ਤੇ ਆਹ ਥਣ ਦੇ ਜੀ।
ਠੰਡੀ ਵੀ ਪੂਰੀ ਆ। ਹਾਂ, ਕੋਈ ਪੂਰੀ ਠੰਡੀ।
ਤੇ ਦੋਨੇ ਟਾਈਮ ਤੁਸੀਂ ਜਿਹੜੀ ਚਵਾਈ ਹੈ 9 ਕਿਲੋ ਕਰਨੀ ਹੈ ਦੇਖ ਲਓ।
ਚਲੋ ਪੁੱਤ, ਠੰਡੀ ਤੇ
ਆਹ ਵੇਖੋ ਫੁੱਲ ਹਾਈਟ ਆ, ਫੁੱਲ ਹਾਈਟ ਕੱਦ ਦੀ ਆ, ਠੀਕ ਆ। ਤੇ ਥਣ ਥੁਣ, ਆਹ ਥਣ ਥੁਣ ਵੇਖੋ ਜੀ।
ਪੂਰੀ ਜ਼ੋਰ ਵਾਲੀ ਵੈੜ ਆ। ਖਲੋ ਜਾ ਪੁੱਤ, ਖਲੋ ਜਾ, ਪਾਣੀ ਢਾਉਣੇ ਆ। ਇੱਕ ਮਿੰਟ, ਇੱਕ ਮਿੰਟ, ਪਾਣੀ ਵੀ ਢਾ ਦੇ।
ਭਾਜੀ ਬਾਕੀ ਕੋਈ ਰੱਸੀ ਕੋਈ ਨਿਆਣਾ ਪਾਉਣ ਦੀ ਲੋੜ ਤਾਂ ਨਹੀਂ?
ਰੱਸੀ ਪਾਈ ਦੀ ਆ, ਨਿਆਣਾ ਪਾਈ ਦਾ, ਉਤਰਾ ਕੁਛ ਨਹੀਂ, ਲੱਤ ਛੱਡਣੀ ਮਾਰਦੀ।
ਪਾਈ ਦੀ ਹੈ, ਕੋਈ ਗੱਲ ਨਹੀਂ ਜੀ।
ਹਾਂ, ਕਾਲੀ ਨਾ ਪਿਆ ਕਰ, ਕਾਲੀ ਨਾ ਪਿਆ ਕਰ।
ਲਓ ਵੀ ਦੋਸਤੋ, ਠੀਕ ਹੈ, 9 ਕਿਲੋ ਜਿਹੜਾ ਦੁੱਧ ਹਾਜ਼ਰ ਆ, ਜਿਹੜੇ ਵੀਰ ਕਿਸੇ ਨੇ ਚਵਾਈ ਕਰਨੀ ਆ।
ਹਾਂ,
ਤੇ ਥਣ ਬਿਲਕੁਲ ਨੋਕ ਵਾਲਾ ਥਣ ਆ, ਤੇ ਲੰਬਾ ਥਣ ਆ, ਨੋਕ ਵਾਲਾ ਮੁੱਠੀ ਵਾਲਾ ਥਣ ਆ। ਤਸੱਲੀ ਮੇਰਾ ਵੀਰ ਕਿਸੇ ਨੇ ਵੀ ਖਰੀਦਣੀ ਆ ਆਪਦੀ ਘਰੇ ਇੱਕ ਟਾਈਮ ਦੋ ਟਾਈਮ ਚਵਾਈ ਕਰ ਲਓ, ਠੀਕ ਹੈ ਜੀ।
ਬਸ ਆਪਦੀ ਕਰਕੇ ਤਸੱਲੀ, ਦੋ ਟਾਈਮ ਭਾਵੇਂ ਚੋ ਕੇ ਲੈ ਜੇ ਕੋਈ। ਹਾਂ, ਬਿਲਕੁਲ ਉਂਗਲ ਉਂਗਲ ਜਿੱਡੀ ਮੋਟੀ ਧਾਰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੇ ਬਰਾਬਰ ਨੂੰ ਚੰਗਾ ਥਣਾਂ ਦਾ ਬਾਕੀ। ਬਿਲਕੁਲ।
ਹਾਂ, ਬਿਲਕੁਲ ਭਰਾ ਚੰਗਾ।
ਭਾਜੀ ਕਿੰਨਾ ਕੁ ਲੈਣ ਦੇਣ ਫਿਰ ਇਹਦਾ?
ਲੈਣ ਦੇਣ ਦਾ ਭਾਵੇਂ 23 ਕਰਕੇ 24 ਕਰਕੇ 21,000 ਦੀ ਵੈੜ ਦਿਆਂਗੇ।
ਹਾਂਜੀ, 21,000 ਦਾ।
ਆਹ ਮਤਲਬ ਇਹੋ ਗਰਮੀ ਦੇ ਤੋਹਫੇ ਹੀ ਆ ਵੀ ਜਿਹਨੂੰ ਕਿਸੇ ਨੂੰ 8 9 10 ਕਿਲੋ ਦੁੱਧ ਦੀ ਲੋੜ ਹੈ, ਉਹ ਆਪਦਾ ਗਰਮੀ ਸਾਰੀ ਇਹਨੂੰ ਚੋ ਸਕਦਾ ਨਜ਼ਾਰੇ ਨਾਲ।
ਹਾਂ
ਆਹ ਤੇ ਦੁੱਧ 9 ਕਿਲੋ ਤੋਂ ਘਟਦਾ ਨਹੀਂਗਾ, ਵਧੂਗਾ ਮਸ।
ਬਿਲਕੁਲ ਬਿਲਕੁਲ ਜੀ।
ਆਹ
ਲਓ ਵੀ ਭਰਾਵੋ, ਇਹ ਬਾਈ ਨਿਸ਼ਾਨ ਹੋਰਾਂ ਦੇ ਜਿਹੜੇ ਰੇਟ ਆ ਤੁਹਾਨੂੰ ਨਾਰਮਲੀ ਸਾਰਿਆਂ ਨੂੰ ਪਤਾ।
ਆ ਬਿਲਕੁਲ ਤਾਂ ਹੈ ਵੀ। ਆ ਵੇਖੋ, ਇਹ ਨਹੀਂ ਗੱਲ ਕੋਈ ਵੀ ਲੱਤ ਛਾੜ ਵਾਲੀ ਵੀ ਉਹ ਚਵਲ ਪੁਣੇ ਵਾਲਾ ਕੋਈ ਕੰਮ ਨਹੀਂਗਾ।
ਹਾਂ, ਇੰਨੇ ਚਿਰ 'ਚ ਬਾਈ ਬੜਾ ਜ਼ੋਰ ਦੀ ਮਾਰਦੀ ਚੁੱਕ ਕੇ ਲੱਤ ਵੀ
ਹਾਂ, ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ, ਠੰਡੀ ਧੀਰੀ ਆ।
ਨਾ, ਠੰਡੀ ਧੀਰੀ ਵੱਛੀ ਆ ਤੇ ਬਹੁਤ ਜਿਹੜੇ ਵਾਜਬ ਜਿਹੇ ਰੇਟ ਹੁੰਦੇ ਆ। ਬਾਕੀ ਦੋਸਤੋ ਤੁਸੀਂ ਸਾਰੇ ਵੀਰ ਸੂਝਵਾਨ ਹੋ, ਸਿਆਣੇ ਹੋ, ਇਸ ਘਰੋਂ ਤੁਹਾਨੂੰ ਜਿਹੜੇ ਰੇਟ ਆ ਉਹ ਨਾਰਮਲ ਜਿਹੇ ਮਿਲਦੇ ਆ, ਚਾਹੇ ਵਹਿੜਾਂ ਹੋਣ ਚਾਹੇ ਵੱਡੀਆਂ ਗਾਵਾਂ ਹੋਣ।
ਨਹੀਂ ਬਸ
ਇਹ ਬਿਲਕੁਲ ਭਾਅ ਸੇਰ ਆ ਵੀ ਚਾਹ ਪਾਣੀ ਦਾ ਕਬੀਲਦਾਰੀ ਚੱਲਣ ਵਾਲਾ ਕੰਮ ਬੜਾ ਜਿਹੜਾ ਸੁਖਾਲਾ ਜਿਹਾ, ਇਸ ਘਰੋਂ ਰੇਟ ਭਾਅ ਪੜਤੇ ਬਿਲਕੁਲ ਜਾਇਜ਼ ਆ, ਠੀਕ ਆ।
ਬਸ ਬਸ ਇੰਨਾ ਹੀ ਹੈ।
ਬਾਕੀ ਤੁਸੀਂ ਆਪਦੀ ਸੋਚ ਸਮਝ ਵਰਤ ਕੇ ਆਪਦੇ ਹਿਸਾਬ ਨਾਲ ਵੀ ਮੁੱਲ ਲਗਾਓ। ਭਾਅ ਪੜਤਾ ਬਾਈ ਨਿਸ਼ਾਨ ਨੂੰ ਵਾਰਾ ਖਾਊਗਾ ਤੇ ਤੁਹਾਡੇ ਨਾਲ ਜਿਹੜਾ ਸੌਦਾ ਕਰ ਲੈਣਗੇ। ਇੱਕ ਜਿਹੜੀ ਇੱਕ ਮੱਝ ਦਿਖਾਉਣੀ ਤੁਹਾਨੂੰ, ਨੀਲੀ ਦੀ ਮੱਝ ਹੈ।
ਨੀਲੀ ਦੀ, ਨੀਲੀ ਦੇ ਵਿੱਚ ਪੈਂਦੀ ਹੈ ਮੈਂ
ਆਹ ਵੇਖੋ, ਇਹ ਨੀਲੀ ਦਾ ਪੱਖਾ ਆਹ ਵੇਖੋ, ਮੂੰਹ ਮੱਥਾ ਬੱਲਾ ਹੈ, ਮੱਥਾ ਬੱਲਾ ਹੈਗਾ, ਬੱਗੀ ਨਾਸ ਤੇ ਮੇਰੀਆਂ ਅੱਖਾਂ ਦੇ ਵਿੱਚ ਜਵਾਬ ਹੈਗਾ, ਬਿਲਕੁਲ ਤੁਸੀਂ ਵੇਖ ਸਕਦੇ ਹੋ। ਤੇ ਬਿਲਕੁਲ ਪਤਲੀ ਚਮੜੀ ਹੈ, ਪਤਲੇ ਪਿੰਡੇ ਦੀ ਹੈ।
ਬਿਲਕੁਲ ਚਮਕ।
ਤੇ ਭਾਜੀ ਨਿਸ਼ਾਨ ਸਿੰਘ, ਕੀ ਡਿਟੇਲ ਇਹਦੀ?
ਜਿਹੜੇ 7 ਕਿਲੋ ਦੁੱਧ ਦੋਵੇਂ ਵੇਲਿਆਂ ਦਾ।
ਹਾਂਜੀ।
5 ਮਹੀਨਿਆਂ ਦੀ ਗੱਭਣ ਆ।
ਹਾਂਜੀ।
14 ਤਰੀਕ ਨੂੰ 6ਵਾਂ ਮਹੀਨਾ ਨੂੰ ਲੱਗ ਗਿਆ।
ਹਾਂ।
ਜਿਸ ਤਰ੍ਹਾਂ ਮਰਜ਼ੀ ਕੋਈ ਆਪਦਾ ਚੈੱਕ ਕਰਾ ਲੇ, ਡਾਕਟਰ ਲੈ ਕੇ, ਜੋ ਮਰਜ਼ੀ ਕਰ ਲੇ। ਤੇ 7 ਕਿਲੋ ਇਹ ਆਪਣੇ ਕੋਲ ਇੱਥੇ ਪਹਾੜੇ ਨਾਲ ਹੀ ਮਿਲਦੀ ਆ।
ਆਹ 14 ਅਪ੍ਰੈਲ ਨੂੰ।
ਦੋ ਡੰਗ ਕੀਤਾ ਨੇ ਪਰ ਬਿਲਕੁਲ ਮੁੜ ਕੇ ਪਹਾੜੇ ਦੇ ਟਿਕ ਗਈ ਆ।
ਆਹ 14 ਅਪ੍ਰੈਲ ਤੋਂ ਲੱਗ ਗਿਆ ਸੱਤਵਾਂ, ਛੇਵਾਂ ਲੱਗ ਗਿਆ।
ਸੱਤ ਪੰਜਵਾਂ ਛੇਵਾਂ ਮਹੀਨਾ। ਆਹ 5 ਮਹੀਨੇ ਪੂਰੇ ਹੋ ਗਏ।
ਤੇ 5 ਕਿਲੋ ਹਾਜ਼ਰ, 7 ਕਿਲੋ ਦੋਨੋਂ ਟਾਈਮ, ਦੋਨੋਂ ਟਾਈਮ।
7 ਕਿਲੋ। 7 ਕਿਲੋ ਦੁੱਧ ਦੋਵਾਂ ਵੇਲੇ ਦਾ, ਦੋਵਾਂ ਟਾਈਮ।
ਅੱਛਾ,
ਆਹ ਸ਼ਾਮਾਂ ਨੂੰ ਵੀ ਸਵੇਰੇ ਵੀ।
ਲਓ ਵੀ ਦੋਨੋਂ ਟਾਈਮ ਜਿਹੜੀ ਦੋਸਤੋ ਮਿਲਦੀ ਆ 7 ਕਿਲੋ।
ਤੇ ਨੀਲੀ ਚ ਪਿਓ ਤੇ ਪਤਲੀ ਚਮੜੀ ਦੀ ਆ ਤੇ ਠੰਡੀ ਧੀਰੀ, ਮਤਲਬ ਕਾਹਲੀ ਕੋਈ ਕਾਹਲੀ ਪੈਣ ਵਾਲੀ ਨਹੀਂ, ਕੁਛ ਕਰਨ ਵਾਲੀ ਨਹੀਂ ਮੈਂ।
ਠੀਕ ਆ। ਲਓ ਵੀ ਠੀਕ ਆ।
ਆਹ
ਤਾਂ ਥਣ ਲੇਵਾ ਪੱਧਰ ਵੇਖੋ,
ਸਾਰੀ ਬਿਲਕੁਲ ਪੱਧਰੀ, ਮੈਂ ਥੱਲੇ ਥਣ ਵੀ ਸਾਫ।
ਠੀਕ ਆ, ਬਿਲਕੁਲ ਚੌਰਸ ਤੇ ਚੌੜਾਈ ਦੇ ਵਿੱਚ ਲੇਵਾ ਵੇਖੋ ਤੁਸੀਂ।
ਮੈਂ ਨਾ ਪੂਛ ਵੇਖੋ ਕਿੱਡੀ ਮੈਂ ਦੀ ਮੋਟੀ ਲੱਗੀ।
ਤੇ ਪੀਕ ਦਾ ਇਹਦਾ ਕੋਈ ਦੁੱਧ ਪੁੱਛਿਆ ਵੀ ਕਿੰਨਾ ਸੱਜਰ ਦਿੱਤਾ?
ਇਹ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ 12 13 ਕਿਲੋ ਦੀ ਮਤਲਬ ਚਵਾਈ ਰਹੀ ਇਹਦੀ।
ਹਾਂ,
ਆਹ ਕਹਿਣ ਨੂੰ ਤਾਂ ਅਗਲਾ ਕਹਿ ਦਿੰਦਾ ਵੀ ਇਹ 17 ਦੇ ਦੀ, 18 ਦੇ ਦੀ ਆ, 12 13 ਕਿਲੋ ਵਾਲੀ ਅਸਲ ਤੇ ਸਾਫ ਬਹੁਤ ਜਲਦੀ
ਲਓ ਜੀ, ਠੀਕ ਆ। ਤੇ ਬਿਲਕੁਲ ਜਿਹੜੀ ਪਤਲੀ ਜਿਹੀ ਚਮੜੀ ਆ ਦੋਸਤੋ। ਤੇ ਛੇਵਾਂ ਮਹੀਨਾ ਜਿਹੜਾ ਹੈਗਾ 14 ਅਪ੍ਰੈਲ ਤੋਂ ਲੱਗ ਗਿਆ ਇਹਨੂੰ, ਠੀਕ ਆ।
ਲੱਗ।
5 ਮਹੀਨੇ ਕੰਪਲੀਟ ਹੋ ਗਏ ਆ। ਅੱਗੇ ਜਿਹੜਾ ਹੁਣ ਚੱਲ ਰਿਹਾ ਇਹ ਛੇਵਾਂ ਮਹੀਨਾ ਚੱਲ ਰਿਹਾ।
ਛੇਵਾਂ ਮਹੀਨਾ ਚੱਲ।
ਤੇ ਬਿਲਕੁਲ ਜਿਹੜਾ ਦੁੱਧ ਵੀ 6-7 ਕਿੰਨਾ, 7 ਕੁ ਦੱਸਿਆ ਜੀ?
7 ਕਿਲੋ, 7 ਕਿਲੋ ਦੁੱਧ ਹੈਗਾ।
7 ਕਿਲੋ, ਠੀਕ ਆ। ਤੇ ਮਿਲਦੀ ਪਹਾੜੇ ਵੰਡੇ ਚਾੜ ਤੇ ਹੀ ਆ, ਚਾੜ ਤੇ।
ਪਹਾੜੇ ਨਾਲ, ਪਹਾੜੇ ਨਾਲ ਵਿਚਾਰ ਤੇ ਹੀ ਤੇ।
ਲਓ ਵੀ ਕਰੋ ਚੈੱਕ, ਮੂੰਹ ਮੱਥਾ ਵੀ ਸੋਹਣਾ ਦੋਸਤੋ।
ਹਾਂ
ਤੇ ਆਹ ਵੇਖੋਗੇ ਤੁਸੀਂ ਹੁਣ ਤੀਜੇ ਸੂਏ ਲਈ ਜਾਂ ਚੌਥੇ ਲਈ ਗੱਭਣ?
ਤੀਜੇ ਲਈ ਤਿਆਰੀ ਹੈ। ਦੂਜੇ ਸੂਏ ਅੱਗੇ ਸੂਈ, ਤੀਜੇ ਲਈ ਤਿਆਰੀ ਹੈ।
ਤੀਜੇ ਲਈ ਆ।
ਇੱਕ ਸਿੰਗ ਥੋੜਾ ਜਿਹਾ ਖੁੱਲਾ, ਇੱਕ ਬਿਲਕੁਲ ਬਰੋਬਰ ਹੈ।
ਹਾਂਜੀ ਹਾਂਜੀ, ਆਹ ਵੇਖੋ,
ਬਿਲਕੁਲ ਸਾਫ ਸੁਥਰੀ, ਕਾਹਲੀ ਨਹੀਂ ਪੈਣ ਵਾਲੀ।
ਲਓ ਵੀ ਭਰਾਵੋ, ਥਣ ਥੁਣ ਦਾ ਸਾਈਜ਼ ਚੰਗਾ ਤੇ ਮਗਰਲੇ ਖੁਰ ਵੀ ਧੋਤੇ ਆ, ਜਵਾਬ ਹੈਗਾ ਮੇਰੇ ਖੁਰ ਤੇ, ਠੀਕ ਆ ਜੀ।
ਜਵਾਬ ਹੈਗਾ, ਅਗਲਿਆਂ ਤੇ ਨਹੀਂ ਹੈਗਾ, ਛੋਟੇ ਤੇ ਹੈਗਾ ਵਾ।
ਅਗਲਿਆਂ ਤੇ ਨਹੀਂ, ਮਗਰਲਿਆਂ ਤੇ ਤੁਸੀਂ ਜਵਾਬ ਹੈਗਾ ਬਿਲਕੁਲ ਜੀ।
ਨੀਲੀ ਚ ਪੈਂਦੀ ਹੈ ਨਹੀਂ ਨੀਲੀ ਦੀ।
ਤੇ ਹਵਾਨੇ ਤੇ ਵੀ ਜਿਹੜਾ ਨਿਸ਼ਾਨ ਤੁਸੀਂ ਵੇਖੋਗੇ ਹੈਗਾ, ਠੀਕ ਹੈ ਜੀ। ਬਾਕੀ ਭਰਾਵੋ ਤਸੱਲੀ ਤੁਸੀਂ ਕਰਨੀ ਹੈ, ਠੀਕ ਆ। ਪਸੰਦ ਲੱਗੂਗੀ, ਦਿਲ ਨੂੰ ਲੱਗੂਗੀ ਤੇ ਬੇਸ਼ੱਕ ਸੌਦਾ ਕਰਿਓ ਘਰ ਵਿਜ਼ਿਟ ਕਰਕੇ।
ਬਸ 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 ਬਸ, ਫਿਰ ਉਹ ਤਾਂ ਠੰਡੀ ਧੀਰੀ, ਕੋਈ ਗੱਲ ਨਹੀਂ, ਬਿਲਕੁਲ ਸਾਫ ਨਿੱਗਰ, ਪੂਰੀ ਪੂਰੀ ਪਲੀ।
ਆਹ ਵੇਖੋ, ਠੀਕ ਆ। ਤੇ ਹਾਏ ਨਿੱਗਰ ਆ ਪੂਰੀ, ਪਲੀ ਪਲਾਈ ਆ, ਪਲੀ ਪਲਾਈ ਪੂਰੀ ਆ।
ਹਾਂ
ਲਓ ਵੀ ਭਰਾਵੋ, ਤੇ ਆਹ ਕਰੋ ਚੈੱਕ, ਠੀਕ ਆ। ਤੇ ਭਾਜੀ ਨਿਸ਼ਾਨ ਕਿੰਨੀ ਕੁ ਡਿਮਾਂਡ ਫਿਰ ਇਹਦੀ?
ਇਹਦੀ ਡਿਮਾਂਡ ਆਪਾਂ ਭਾਵੇਂ 57 ਕਰੀਏ, ਭਾਵੇਂ 58 ਕਰੀਏ, 54,000 ਤੋਂ ਘੱਟ ਨਹੀਂ ਦੇਣੀ ਆਪਾਂ।
ਹਾਂਜੀ, 54 ਤੋਂ।
ਆਹ ਬਿਲਕੁਲ ਵੀ ਜੋ ਬਿੱਲ ਉਦੋਂ 54 ਤੋਂ ਘੱਟ ਕੋਈ ਫੋਨ ਲਾਵੇ ਨਾ ਕਿ। ਆਹ ਉਹ ਚੋਂ ਮਾਨਤਾ ਨਹੀਂ ਕੋਈ 10 20 ਦੀ।
ਠੀਕ ਹੈ ਜੀ। 54,000 ਦੀ ਜਿਹੜੀ ਦੋਸਤੋ ਦਿੱਤੀ ਜਾਊਗੀ ਮੱਝ, ਅੱਧੋ ਅੱਧ ਆ ਜੇਕਰ ਅੱਜ ਆਪਾਂ ਰੇਟ ਨੂੰ ਵੇਖੀਏ ਨਾ।
ਹਾਂ
ਤੇ ਬਾਕੀ ਚਾਹ ਪਾਣੀ ਕੋਈ ਮਹੀਨਾ ਚੱਲਦਾ ਵੀ ਹੋ ਸਕਦਾ ਜਾਂ ਡੇਢ ਮਹੀਨਾ ਵੀ ਮਿਲ ਸਕਦੀ ਹੈ
ਨਹੀਂ, 2 ਮਹੀਨੇ ਵੀ ਮਿਲ ਸਕਦੀ ਆ। ਆਹ 2 ਮਹੀਨੇ ਵੀ ਮਿਲ ਸਕਦੀ ਆ, ਕੋਈ ਗੱਲ ਨਹੀਂ। ਗਾਂਹ ਮੁੜ ਕੇ ਤੋਂ ਅੱਧੀ ਵੱਧ ਆ।
ਬਿਲਕੁਲ।
ਸਾਫ ਸੁਥਰੀ ਸਾਰੀ ਝੋਟੀ।
ਲਓ ਵੀ ਭਰਾਵੋ, ਠੀਕ ਆ, ਹਰ ਪਾਸਿਓਂ ਥਣ। ਬਾਕੀ ਜਿਹੜੀ ਆ ਦੋਸਤੋ ਕੋਈ ਕਾਨਸਾਰ ਨਹੀਂ ਹੈਗੀ, ਜਾਂ ਹਵਾਨੇ ਦੀ ਗੱਲ ਕਰ ਲਈਏ ਵੀ ਪੱਧਰ ਲੇਵਾ।
ਇਹ ਕੋਈ ਧਾਰ ਨਹੀਂ ਘੱਟ ਵੱਧ, ਪੋਲੀ ਰੂ ਵਰਗੀ। ਹਾਂ, ਬਿਲਕੁਲ ਪੋਲੀ ਦੇ ਉਂਗਲ ਉਂਗਲ ਜਿਹੜੀ ਧਾਰ ਮੋਟੀ ਪੂਰੀ ਵਧੀਆ ਪੈਂਦੀ ਹੈ। ਇਹ ਨਹੀਂ ਗੱਲ ਵੀ ਉਹ ਕਈ ਨਾ ਤੋਕੜਾਂ ਦੇ ਕਹਿੰਦਾ ਮਾਸਾ ਮਾਸਾ ਖਿੱਚ ਕੇ ਚੋਣੀ, ਉਹ ਨਹੀਂ ਕੰਮ।
ਜੀ।
ਆਹ।
ਠੀਕ ਆ, ਤੇ 54,000 ਦੀ ਹੈ ਜੀ? ਹਾਂ ਨਾ?
ਹਾਂ, 54,000 ਦੀ।
ਠੀਕ ਹੈ।
ਇਹਦੇ ਮੇਰਾ ਵੀਰ ਕੋਈ ਚਲੋ ਐਵੇਂ ਜਾਣ ਕੇ ਵੀ ਕੋਈ 50, 52, 53 ਨਾ ਆਖੇ, ਜੇ ਤੇ ਕਿਸੇ ਨੂੰ ਸੱਜਣ ਨੂੰ ਜਾਈਦੀ ਉਹ ਤੇ ਮੈਨੂੰ ਫੋਨ ਕਰ ਸਕਦਾ, ਨਹੀਂ ਤਾਂ ਕੋਈ ਗੱਲ ਨਹੀਂ ਵੀ ਉਹਦੀ ਰਹਿਣ ਦੇਵੇ ਹੈ।
ਬਿਲਕੁਲ।
ਹਾਂ। ਜ਼ਿਆਦਾ ਨਹੀਂ ਹੋਣਾ, ਮਾਨਤਨ ਘਰ ਇਹਦਾ ਜ਼ਰੂਰ ਕਰਾਂਗੇ ਮਾੜਾ ਜਿਹਾ।
ਲਓ ਵੀ ਦੋਸਤੋ, ਮੱਝ ਦੋਸਤੋ ਵੈਸੇ ਤੁਸੀਂ ਵੇਖ ਲਈ ਆ ਪ੍ਰੋਪਰ, ਸਾਰੇ ਬੰਨੇ ਬਾਡੀ ਸਟਰਕਚਰ ਵੇਖ ਲਿਆ ਤੇ ਚੰਗੀ ਆ, ਮੈਂ ਇਹ ਤਾਂ ਕਹੂੰਗਾ ਵੀ ਚੰਗੀ ਆ। ਬਾਕੀ ਦੋ ਟਾਈਮ ਦੀ ਚਵਾਈ ਕਰਨੀ ਆ ਤੁਸੀਂ, ਆਪਦੀ ਤਸੱਲੀ ਕਰਨੀ ਤੁਸੀਂ ਕਰ ਲਿਓ। ਗੱਭਣ ਚੈੱਕ ਪਾਸ ਸਾਈ ਬਿਆਨਾ ਕਰਕੇ, ਸਾਈ ਬਿਆਨਾ ਕਰਕੇ ਤੁਸੀਂ ਆਪਦੇ ਡਾਕਟਰ ਸਾਹਿਬ ਨਾਲ ਲਿਆ ਕੇ ਆਪਦੀ ਚੈੱਕ ਕਰਾ ਸਕਦੇ ਹੋ।
ਸੱਜਣਾ ਸੱਜਣਾ ਮੈਂ ਹੀ ਜਿਹਨਾਂ ਲੇਵਾ
ਸਾਈ ਬਿਆਨਾ ਪਹਿਲਾਂ ਕਰ ਲਿਓ, ਠੀਕ ਹੈ ਜੀ। ਆਹ ਦੇਖ ਲਓ, ਠੀਕ ਨਹੀਂ, ਓਵਰਆਲ ਪੂਰੀ ਖਰੀ ਮੱਝ ਆ।
ਪੂਰੀ ਬਿਲਕੁਲ।
ਤੇ ਭਾਜੀ ਨਿਸ਼ਾਨ, ਇੱਕ ਸੰਪਰਕ ਨੰਬਰ ਆਪਣੇ।
85449 47847, ਇੱਥੇ ਹੀ WhatsApp ਚੱਲਦੀ ਆ, ਇਹ ਲੋਕਲ ਨੰਬਰ ਆਪਣੇ ਕੋਲ।
ਹਾਂਜੀ, ਠੀਕ, ਇੱਕ ਵਾਰ ਫਿਰ ਬੋਲ ਗਏ ਜੀ।
85449 47847।
ਠੀਕ ਹੈ ਭਾਜੀ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ,
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।